ਰਸਤਾ ਜਾਂਦਾ ਸਾਬੋ ਕੀ ਤਲਵੰਡੀ ਵੱਲ।
ਹੈਲੋ, ਅੱਜ ਆਪਾਂ ਲੁਧਿਆਣੇ ਤੋਂ ਸਾਬੋ ਦੀ ਤਲਵੰਡੀ ਦਾ ਟੂਰ ਕਰ ਰਹੇ ਹਾਂ ਤੇ ਤਖਤ ਸ਼੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਚਲੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਅੱਜ। ਫਸਟ ਵਲੌਗ ਆ ਮੇਰਾ ਅੱਜ, ਸੋ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵਧੀਆ ਵੀਡੀਓਜ਼ ਪੋਸਟ ਕਰਾਂ ਮੈਂ।
ਹਜੇ ਵੀ ਕਹਿੰਦੀ ਉੱਧਰੋਂ ਗੱਡੀ ਲੈ ਕੇ ਆਉਣੀ ਆ।
ਲਓ ਜੀ, ਆਪਾਂ ਐਂਟਰ ਹੋ ਗਏ ਦਮਦਮਾ ਸਾਹਿਬ 'ਚ, ਤਖਤ ਸ਼੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਤੇ ਪਾਰਕਿੰਗ ਬਾਹਰ ਹੀ ਮਿਲੀ ਹੈ, ਪਾਰਕਿੰਗ ਫੁੱਲ ਹੈ ਅੱਜ। ਸੋ ਦੇਖ ਸਕਦੇ ਤੁਸੀਂ ਵੱਖ-ਵੱਖ ਜਗ੍ਹਾ ਤੋਂ ਸੰਗਤਾਂ ਦਰਸ਼ਨ ਕਰਨ ਆਈਆਂ ਹੋਈਆਂ। ਬਾਕੀ ਤੁਹਾਨੂੰ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਹੀ ਰਿਹਾ ਹੋਣਾ। ਬਾਕੀ ਅੰਦਰ ਜਾ ਕੇ ਜਿੱਥੇ ਜਿੱਥੇ ਅਲਾਊਡ ਹੋਊਗਾ ਕੈਮਰਾ, ਉੱਥੇ ਉੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਕੀ ਆਪਾਂ ਕੋਈ ਨਿਯਮ ਨਹੀਂ ਤੋੜਨਾ। ਅਗਰ ਜਿੱਥੇ ਨਹੀਂ ਕੈਮਰਾ ਅਲਾਊਡ ਹੋਊਗਾ, ਉਹ ਤੁਹਾਨੂੰ ਆਪਾਂ ਨਹੀਂ ਦਿਖਾਵਾਂਗੇ। ਲਓ ਜੀ, ਆਪਾਂ ਜੋੜੇ ਘਰ 'ਚ ਜੋੜੇ ਵਗੈਰਾ ਉਤਾਰ ਕੇ ਗੁਰਦੁਆਰਾ ਸਾਹਿਬ 'ਚ ਜਾ ਰਹੇ ਹਾਂ ਅੰਦਰ ਹੁਣ। ਬਾਕੀ ਅੰਦਰ ਜਿੱਥੇ ਜਿੱਥੇ ਕੈਮਰਾ ਅਲਾਊਡ ਹੋਊਗਾ, ਉੱਥੇ ਤੋਂ ਤੁਹਾਨੂੰ ਦਰਸ਼ਨ ਕਰਵਾ ਦਾਂਗੇ। ਬਾਕੀ ਜਿੱਥੇ ਨਹੀਂ ਅਲਾਊਡ ਹੋਊਗਾ ਤਾਂ ਉੱਥੇ ਆਪਾਂ ਕੋਈ ਗੁਰਦੁਆਰਾ ਦਾ ਨਿਯਮ ਨਹੀਂ ਤੋੜਨਾ ਹੈਗਾ। ਆਹ ਸਾਰਾ ਗੁਰਦੁਆਰਾ ਸਾਹਿਬ, ਇੱਥੋਂ ਦਰਸ਼ਨ ਕਰਨ ਲਈ ਸੰਗਤਾਂ ਆ ਰਹੀਆਂ, ਜਾ ਰਹੀਆਂ। ਐਤਵਾਰ ਕਰਕੇ ਰਸ਼ ਪੂਰਾ ਅੱਜ। ਸੰਗਤਾਂ ਅੱਡ ਅੱਡ ਜਗ੍ਹਾ ਤੋਂ ਆਈਆਂ ਹੋਈਆਂ ਮੱਥਾ ਟੇਕਣ ਵਾਸਤੇ, ਦਰਸ਼ਨ ਕਰਨ ਵਾਸਤੇ। ਤਖਤ ਸ਼੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਬਾਕੀ ਜਿਵੇਂ ਅੰਦਰ ਜਾ ਕੇ ਹੋਊਗਾ, ਉਵੇਂ ਤੁਹਾਨੂੰ ਦਰਸ਼ਨ ਕਰਵਾਵਾਂਗੇ।
ਆ ਜਾ ਫੇਰ ਭੈਣੇ, ਇੰਨਾ ਟਾਈਮ ਨਹੀਂ ਆ, ਮਗਰ ਸੰਗਤ ਖੜੀ ਫਿਰ ਤੱਕ ਆ ਜਾ ਕਰ। ਆ ਨਾ।
ਸਾਰਾ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਹੈ।
ਤੇ ਸਾਰਾ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਹੈ ਇਹ, ਤੇ ਸਾਰਾ ਨੀਚੇ ਲਿਖਿਆ ਹੋਇਆ। ਗੁਰੂ ਘਰ 'ਚ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ, ਨੀਚੇ ਸਾਰਾ ਉਹਨਾਂ ਬਾਰੇ ਇਤਿਹਾਸ ਲਿਖਿਆ ਹੋਇਆ। ਸੋ ਸਾਰੇ ਇਤਿਹਾਸ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਅਸੀਂ।
ਤੁਹਾਨੂੰ ਦਿਖਾ ਰਹੇ ਆ, ਦਿਖਾ ਰਹੇ ਆ ਸਾਰਾ ਗੁਰੂ ਸਾਹਿਬ ਦਿਖਾਉਂਦੇ।
ਸੁੰਦਰ ਸੁਨੈਣਾ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਕਲਮਾਂ ਤੇ ਸਿਆਹੀ ਛੱਪੜੀ ਵਿੱਚ ਪਾ ਕੇ ਗੁਰੂ ਕਾਂਸੀ ਦਾ ਵਰ ਦਿੱਤਾ, ਜਿੱਥੇ ਗੁਰਦੁਆਰਾ ਲਿ ਲਿਖਣਸਰ ਸਾਹਿਬ ਬਣਿਆ ਹੋਇਆ ਹੈ।
ਇੱਕ ਸਿੱਖ ਬੰਦੂਕ ਦੇ ਗਲੇ ਪਾਉਂਦਾ ਹੈ ਤੇ ਉਹ ਬੰਦੂਕ ਗੁਰੂ ਕਲਗੀਧਰ ਨੂੰ ਭੇਟ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਸਿੰਘ ਨਾਲ ਗੱਲਾਂ ਕਰਦੇ ਹਨ ਅਤੇ ਬੰਦੂਕ ਪਰਖਣ ਲਈ ਬੰਦੂਕ ਦੀ ਪਰਖ ਕਰਨ ਲਈ ਆਪਣੇ ਕਿਸੇ ਜਵਾਨ ਨੂੰ ਬੁਲਾਉਣ ਲਈ ਕਹਿੰਦੇ ਹਨ ਅਤੇ ਬਾਬਾ ਵੀਰ ਸਿੰਘ ਵੀਰ ਸਿੰਘ ਜੀ ਭਰ ਕੇ ਆਉਂਦੇ।
ਇਹ ਸ਼ਸਤਰ ਵਿੱਦਿਆ ਸਿਖਾਈ ਜਾ ਰਹੀ ਗੁਰੂ ਸਾਹਿਬ ਵੱਲੋਂ। ਸ਼ਸਤਰ ਸਾਫ਼ ਕਰ ਰਹੇ ਹਨ ਜੋ ਵੀ ਉਹਨਾਂ ਦੇ ਸਿੰਘ ਨੇ, ਸ਼ਸਤਰਾਂ ਦੀ ਸਫਾਈ ਕਰ ਰਹੇ ਹਨ ਤੇ ਗੁਰੂ ਜੀ ਉਹਨਾਂ ਨੂੰ ਸ਼ਸਤਰ ਚਲਾਉਣੇ ਸਿਖਾ ਰਹੇ ਨੇ। ਇਹ ਸਤਾਰਾਂ ਸੌ ਛੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਹਾਜ਼ਰੀ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ। ਇਹ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੀ ਮੌਜੂਦਾ ਵਿਸਾਖੀ ਜੋ ਅੱਜ ਕੱਲ੍ਹ ਮਨਾਈ ਜਾਂਦੀ ਹੈ, ਉਹਦੀ ਤਸਵੀਰ ਲੱਗੀ ਹੋਈ ਅੰਦਰ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਸਾਰਾ ਇਹ ਗੁਰਦੁਆਰਾ ਸਾਹਿਬ ਆ, ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ। ਸਾਰੀ ਇਹ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਤੁਹਾਨੂੰ ਦਰਸ਼ਨ ਕਰਵਾ ਦਿੰਨੇ ਆ। ਸੰਗਤਾਂ ਮੱਥਾ ਟੇਕ ਟੇਕ ਕੇ ਬਾਹਰ ਆ ਰਹੀਆਂ ਨੇ ਆਪਣੀ। ਇਹ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਤੇ ਅੰਦਰ ਬਾਬਾ ਜੀ ਦੇ ਸਾਰੇ ਸ਼ਸਤਰ ਪਏ ਨੇ, ਤੁਸੀਂ ਦੇਖ ਸਕਦੇ ਹੋ। ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਜੀ, ਤੇ ਇੱਥੇ ਦਰਸ਼ਨ ਕਰਵਾਉਂਦੇ ਹਾਂ ਆਪਾਂ ਸਾਰਿਆਂ ਨੂੰ। ਖੂਹ ਆ ਇਹ ਬਾਬਾ ਦੀਪ ਸਿੰਘ ਜੀ ਦਾ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਸੰਗਤਾਂ ਵੱਲੋਂ ਇੱਥੇ ਮੱਥਾ ਟੇਕਿਆ ਜਾ ਰਿਹਾ, ਨਤਮਸਤਕ ਹੋ ਰਹੇ ਆ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ ਆ ਇਹ। ਬਿਲਕੁਲ ਹੀ ਸਾਹਮਣੇ ਤੁਸੀਂ ਦੇਖ ਰਹੇ ਹੋ ਸਰੋਵਰ ਆ, ਸਾਰੇ ਉੱਥੇ ਜਾ ਰਹੇ ਆ। ਬਾਬਾ ਦੀਪ ਸਿੰਘ ਜੀ ਦਾ ਖੂਹ ਆ ਇਹ। ਤੁਸੀਂ ਪੜ੍ਹ ਸਕਦੇ ਹੋ ਇੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ। ਇਹ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ, ਤੇ ਗੁਰਮੁਖੀ ਲਿਖੀ ਹੋਈ ਆ ਪੂਰੀ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਨੇੜਿਓਂ ਕਰਕੇ ਦਿਖਾ ਦਿੰਦਾ ਮੈਂ, ਮਾਫ ਕਰਿਓ ਗਰਮੀ ਬਹੁਤ ਜ਼ਿਆਦਾ ਤੇ ਪੈਰ ਬਹੁਤ ਜ਼ਿਆਦਾ ਸੜ ਰਹੇ ਆ।
ਗੁਰਦੁਆਰਾ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਬਾਕੀ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਗੁਰਦੁਆਰਾ ਲਿਖਣਸਰ ਸਾਹਿਬ। ਇਹ ਸਾਰਾ ਗੁਰਦੁਆਰਾ ਲਿਖਣਸਰ ਸਾਹਿਬ ਦਾ ਇਤਿਹਾਸ ਸਾਰਾ ਇਹਨਾਂ ਨੇ ਲਿਖਿਆ। ਨੀਚੇ ਗੁਰਮੁਖੀ ਲਿਪੀ, ਇੱਥੇ ਊੜਾ ਆੜਾ ਲਿਖਿਆ ਹੋਇਆ ਸਾਰਾ। ਸੰਗਤਾਂ ਵੱਲੋਂ ਇੱਦਾਂ ਊੜਾ ਆੜਾ ਲਿਖਿਆ ਜਾਂਦਾ ਇੱਥੇ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਲਿਖਣਸਰ ਸਾਹਿਬ, ਸਾਰਾ ਗੁਰਦੁਆਰਾ ਲਿਖਣਸਰ ਸਾਹਿਬ ਦਾ ਇਤਿਹਾਸ ਉੱਪਰ ਲਿਖਿਆ ਕਿ ਨੀਚੇ ਊੜਾ ਆੜਾ।
ਦੇਖੀ ਲਿਖੀ ਹੋਈ ਸਾਰੀ, ਕੰਨਾ, ਸਿਆਰੀ, ਬਿਹਾਰੀ, ਅੱਧਕ, ਟਿੱਪੀ, ਬਿੰਦੀ, ਔਂਕੜ, ਦੁਲੈਂਕੜ।
ਗੁਰਦੁਆਰਾ ਲਿਖਣਸਰ ਸਾਹਿਬ। ਉਹ ਵੀ ਇੱਧਰ ਬੋਰਡ ਲੱਗੇ ਹੋਏ ਨੀਚੇ। ਇਹ ਗੁਰਦੁਆਰਾ ਲਿਖਣਸਰ ਸਾਹਿਬ ਦਾ ਸਰੋਵਰ ਦੇਖ ਸਕਦੇ ਹੋ ਤੁਸੀਂ ਸਾਰੇ। ਸੰਗਤਾਂ ਦੁਆਰਾ ਸੰਗਤਾਂ ਵੱਲੋਂ ਇਸ਼ਨਾਨ ਕੀਤਾ ਜਾ ਰਿਹਾ ਇੱਥੇ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਬਿੰਦ ਤੋਂ ਸਤਾਰਾਂ ਸੌ ਛੇ ਈਸਵੀ ਨੂੰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਦਿ ਤੋਂ ਅੰਤ ਤੱਕ ਕਥਾ ਸ਼ਰਵਣ ਕਰਨ ਵਾਲੇ ਅੜਤਾਲੀ ਗੁਰਸਿੱਖਾਂ ਦਾ ਵੇਰਵਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਅੜਤਾਲੀ ਗੁਰਸਿੱਖਾਂ ਦਾ ਵੇਰਵਾ, ਕਥਾ ਸ਼ਰਵਣ ਆਦਿ ਤੋਂ ਅੰਤ ਤੱਕ।
ਇਹ ਤਖਤ ਸ਼੍ਰੀ ਦਮਦਮਾ ਸਾਹਿਬ ਦਾ ਸੰਖੇਪ ਇਤਿਹਾਸ ਹੈ, ਤੁਸੀਂ ਦੇਖ ਸਕਦੇ ਹੋ। ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਜਬਰ ਹੁਕਮਨਾਮਾ ਦੇ ਖਿਲਾਫ ਜੂਝਦੇ ਹੋਏ ਸਤਾਰਾਂ ਸੌ ਚਾਰ ਈਸਵੀ ਨੂੰ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ, ਕਾਂਗੜ, ਮੁਕਤਸਰ ਸਾਹਿਬ। ਬਾਕੀ ਅੱਗੇ ਤੁਸੀਂ ਆਪ ਸਾਰਾ ਦੇਖ ਸਕਦੇ ਹੋ। ਪੂਰਾ ਸੰਖੇਪ ਇਤਿਹਾਸ ਸ਼੍ਰੀ ਦਮਦਮਾ ਸਾਹਿਬ ਜੀ ਦਾ ਲਿਖਿਆ ਹੋਇਆ। ਸ਼੍ਰੀ ਦਮਦਮਾ ਸਾਹਿਬ ਜੀ ਦਾ ਲੰਗਰ ਹਾਲ ਹੈ ਜੀ। ਤੇ ਅੰਦਰ ਸੰਗਤਾਂ ਲੰਗਰ ਛਕ ਰਹੀਆਂ ਨੇ, ਬਾਹਰ ਆ ਰਹੀਆਂ ਨੇ। ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਤੇ ਇੱਧਰ ਜਲ ਦੀ ਸੇਵਾ ਜੀ, ਛਬੀਲ ਲੱਗੀ ਹੋਈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸਾਡਾ ਦਮਦਮਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਸਾਬੋ ਦੀ ਤਲਵੰਡੀ ਦਾ ਵਲੌਗ ਪੂਰਾ ਹੋਇਆ ਅੱਜ। ਆ ਗੇਟ ਦੀ ਕੰਸਟਰਕਸ਼ਨ ਹੋ ਰਹੀ ਹੈ। ਜਿੰਨਾ ਕੁ ਹੋ ਸਕਿਆ ਤੁਹਾਨੂੰ ਦਰਸ਼ਨ ਕਰਵਾਤੇ ਮੈਂ। ਬਾਕੀ ਜੇ ਕੋਈ ਭੁੱਲ ਚੁੱਕ ਹੋ ਗਈ ਹੈ ਤੇ ਉਹਦੇ ਵਾਸਤੇ ਮਾਫ ਕਰਿਓ, ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਅੱਗੇ ਜਾ ਕੇ ਹੋਰ ਵੀ ਵਧੀਆ ਵੀਡੀਓਜ਼ ਤੁਹਾਡੇ ਮੈਂ ਦਿਖਾ ਸਕਾਂ ਤੇ ਪੋਸਟ ਕਰ ਸਕਾਂ। Thank you, ਸਤਿ ਸ਼੍ਰੀ ਅਕਾਲ।